ਹਾਂ, ਪਹਿਲਾ kabuter.
ਛਤਰੀਆਂ ਦਿਖਾ ਪਹਿਲਾਂ ਤੇਰੀਆਂ।
ਛਤਰੀਆਂ ਦਿਖਾ ਆ ਸੀਗੀ।
ਹਾਂ, ਉਹ ਸੀਗੀ ਉੱਪਰ।
ਇੱਕ ਉਹ ਦੇਖੋ ਉੱਪਰ, ਇੱਕ ਆ
ਆ ਛਤਰੀਆਂ ਚੈੱਕ ਕਰੋ ਪਹਿਲਾਂ, ਦੱਸੋ ਕਿਵੇਂ ਆਇਆ। ਕੱਪੜੇ ਲਾਇਆ ਤਬਲੇ ਨੇ। ਚੱਕੀਏ ਫਿਰ kabuter ਤਾੜੀਏ, ਦੇਖਦੇ ਆ ਬਾਬੇ ਤਬਲਾ ਕੱਢ ਪਾਉਂਦਾ ਕਿ ਨਹੀਂ।
ਆਇਆ।
ਚੱਲ ਤਬਲੇ, ਆ ਵੱਜਾ ਖੋਪੜ। ਮਿਲ ਗਿਆ ਬਈ ਬੱਚਾ, ਇੱਧਰਲੇ ਖੁੱਡੇ 'ਚ ਸੀਗਾ ਆਹ ਵਾਲਾ। ਲੋ ਵੀ ਬਾਬੇ, ਅੱਜ ਫੇਰ ਕਰਤਾ ਵਲੋਗ ਸਟਾਰਟ। ਪਹਿਲਾਂ ਦੇਖੋ ਪਤੰਗ ਉੱਡੀ ਜਾਂਦੇ ਆ ਨਾ ਤਬਲਾ ਜੀ। ਤੇ ਅੱਜ ਕੀ ਕਰਨਾ ਦੱਸ ਦੇ?
ਹਾਂਜੀ, ਪਤੰਗ ਦਾ ਫੇਰ ਤੋਂ ਪਤੰਗ।
ਪਤੰਗ ਫੇਰ ਤੋਂ ਨਹੀਂ, ਅੱਜ ਪਹਿਲਾਂ ਆਪਾਂ ਤਾੜਨੇ kabuter.
ਹਾਂ, ਪਹਿਲਾ kabuter.
ਛਤਰੀਆਂ ਦਿਖਾ ਪਹਿਲਾਂ ਤੇਰੀਆਂ।
ਛਤਰੀਆਂ ਦਿਖਾ ਆ ਸੀਗੀ।
ਹਾਂ, ਉਹ ਸੀਗੀ ਉੱਪਰ।
ਇੱਕ ਉਹ ਦੇਖੋ ਉੱਪਰ, ਇੱਕ ਆ
ਆ ਛਤਰੀਆਂ ਚੈੱਕ ਕਰੋ ਪਹਿਲਾਂ, ਦੱਸੋ ਕਿਵੇਂ ਆਇਆ। ਕੱਪੜੇ ਲਾਇਆ ਤਬਲੇ ਨੇ। ਤਬਲੇ ਨੇ ਕਿਉਂ ਲਾਇਆ? ਘਰਦਿਆਂ ਨੇ ਲਾਇਆ, ਇਹਨੂੰ ਤਾਂ ਕੁਝ ਵੀ ਨਹੀਂ ਪਤਾ ਹਲੇ। ਚੱਕੀਏ ਫਿਰ kabuter ਤਾੜੀਏ, ਚੱਲ ਆਇਆ ਫਿਰ।
ਆਇਆ।
ਪਹਿਲਾਂ ਇਹਦੇ ਚੋਂ ਬੱਚਾ ਕੱਢ ਕੱਢ, ਦੇਖਦੇ ਆ ਬਾਬੇ ਤਬਲਾ ਕੱਢ ਪਾਉਂਦਾ ਕਿ ਨਹੀਂ। ਚੱਲ ਤਬਲੇ, ਆ ਵੱਜਾ ਖੋਪੜ। ਇਹ ਆ ਫੜ, ਇਹ
ਕਿੱਧਰ ਟਾਣਾ ਤਾੜਨੇ ਕਿੱਧਰ ਹੈ?
ਆ ਫੜ ਲੈ ਇੱਕ ਬੱਚਾ, ਭੱਜਦਾ ਬੱਚਾ ਇਹ ਬਿੰਦਰ ਪੁੱਲੀ ਵਾਲਾ ਜੋ ਬੱਚਾ ਇਹ ਬਾਈ, ਬਿੰਦਰ ਬਿੰਦਰ ਪੁੱਲੀ ਵਾਲਾ ਜੋ ਕਮੈਂਟਾਂ 'ਚ ਹੀ ਦੱਸਿਆ ਸੀ ਬਾਈ ਨੇ ਇਹ। ਆ ਤਾੜਤਾ ਬਾਈ, ਲੈ ਫੜ ਕੇ ਰੱਖ ਓਏ, ਮੈਂ ਹੋਰ ਲੈ ਕੇ ਆਇਆ ਕੱਢ ਕੇ।
ਹਾਂਜੀ
ਐਵੇਂ ਨਹੀਂ ਫੜੀਦਾ ਹੁੰਦਾ, ਇੱਥੋਂ ਫੜੀਦਾ ਹੁੰਦਾ। ਰਹਿਣ ਦੇ ਯਾਰ, ਨਾ ਹੀ ਫੜ ਤੂੰ। ਹੋਰ ਬੱਚੇ ਫੜਦੇ ਆ। ਏ ਆ ਦੇਖ ਲਓ ਬਾਈ, ਆ ਬੱਚੇ ਆ, ਇੱਕ ਆ ਸੀਗਾ। ਸਾਰੇ ਇੱਧਰ ਹੀ ਤਾੜਤੇ, ਪਹਿਲਾਂ ਪਰਲੇ ਖੁੱਡੇ 'ਚ ਸੀਗੇ। ਇੱਕ ਆ ਸੀਗਾ। ਕਿਹੜਾ ਬੱਚਾ ਘੈਂਟ ਲੱਗਦਾ ਬਈ ਤੁਹਾਨੂੰ ਇਹਨਾਂ ਚੋਂ ਸਾਰਿਆਂ ਚੋਂ, ਐਂ ਦੱਸੋ। ਹੈਂ ਤਬਲੇ,
ਹਾਂ
ਪਿੰਜਰਾ ਨੀਵਾਂ ਨਹੀਂ ਹੁੰਦਾ ਯਾਰ ਹੁਣ?
ਹਾਂਜੀ
ਨਹੀਂ ਹੁੰਦਾ। ਰੋਲਾ ਪਾ ਰੱਖਿਆ ਬਾਈ ਪੂਰਾ, ਪਤੰਗ ਵੱਢੀ ਜਾਂਦੇ ਚੇਲੇ। ਕਿਹਦਾ ਨਾਂ ਲੱਗਿਆ ਨਹੀਂ ਤਬਲੇ?
ਹਾਂਜੀ।
ਸਿਰ ਭੱਜਿਆ ਤੇਰਾ ਬਾਈ।
ਨਾ ਨਹੀਂ, ਹਾਂਜੀ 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 ਹਾਂਜੀ।
ਇੱਧਰ ਕਿੰਨੇ ਛੱਡੇ ਆ ਯਾਰ ਅੱਜ ਸਾਰੇ ਬੱਚੇ? ਹੈਂ ਬਈ,
ਤਾਂ ਪਿੱਛੇ ਦੀ ਆਉਣਗੇ ਜ਼ਿਆਦਾ ਤਾਂ।
ਹੁਣ ਲੱਗਣਗੇ ਬੱਚੇ, ਹੁਣ ਨਹੀਂ ਭੱਜਦੇ ਬਈ। ਹੋਰ ਹੈਗਾ ਇਹਦੇ 'ਚ ਬੱਚਾ? ਰੱਤਾ ਬੱਚਾ ਰਹਿ ਗਿਆ ਸੀ ਬਈ ਇੱਕ, ਉਹ ਬੈਠਾ, ਬਾਕੀ ਸਾਰੇ ਤਾੜ ਤੇ ਆਪਾਂ। ਇਹ ਵੀ ਦੱਸੋ ਕਿਵੇਂ ਲੱਗਿਆ ਤੁਹਾਨੂੰ? ਮੇਰਾ ਵੀ ਸਿਰ ਵੱਜਿਆ ਤਬਲੇ ਯਾਰ ਇਹਦੇ 'ਚ, ਜਿੱਥੇ ਤੇਰਾ ਵੱਜਿਆ ਸੀ। ਖੁੱਡਾ ਬੰਦ ਕਰ ਦੇ ਚੱਜ ਨਾਲ, ਦੇਖੀ ਕਰਦਾ ਕਿ ਨਹੀਂ ਇਹ। ਆ ਸਕੂਲੇ ਕਿਉਂ ਨਹੀਂ ਗਿਆ ਹੈਂ ਬਈ?
ਠੀਕ ਸੀ।
ਕਾਹਦੀ ਛੁੱਟੀ ਸੀ? ਹੈਂ, ਕਾਹਦੀ ਛੁੱਟੀ ਸੀ?
ਪਤਾ ਨਹੀਂ।
ਜਾ ਕੇ ਛੁੱਟੀ ਸੀਗੀ ਪਰ ਪਤਾ ਨਹੀਂ। ਅੱਜ ਸਾਰੀਆਂ ਛਤਰੀਆਂ ਦੇ ਕੱਪੜੇ ਦਿਖਾ ਦਈਏ ਆਪਾਂ।
ਜੀ।
ਇਹਦੇ 'ਚ ਅੱਡ ਲਾਤਾ ਥੋੜਾ, ਪਰ ਹੈ ਤਾਂ ਸੇਮ ਹੀ ਆ ਨਾ। ਇੱਕ ਆਹ ਦੇਖੋ ਮੋਹਰਾਂ ਵਾਲੀ, ਕੋਈ ਰਹਿ ਤਾਂ ਨਹੀਂ ਗਿਆ ਬੱਚਾ ਓਏ? ਇਹਦੇ 'ਚ ਪਿਆ ਇੱਕ ਬੱਚਾ। ਸਰਦੀ ਆ ਗਈ ਬਈ, ਪੂਰੀ ਠੰਡੀ ਹਵਾ ਚੱਲੀ ਜਾਂਦੀ ਆ। ਐ ਜ਼ਰੂਰ ਦੱਸਿਓ ਵੀ ਇਹ ਮੌਸਮ 'ਚ ਆਪਾਂ ਬਾਹਰ ਬਹਾ ਸਕਦੇ ਹਾਂ ਕਿ ਨਹੀਂ। ਧੁੱਪ ਤਾਂ ਵਧੀਆ ਨਿਕਲ ਗਈ ਵੈਸੇ। ਬਈ ਇੱਕ ਬੱਚਾ ਲੱਭ ਨਹੀਂ ਰਿਹਾ, ਇੱਕ ਆਹ ਤਾਂ ਸੀਗਾ ਹੀ, ਇੱਕ ਹੋਰ ਸੀਗਾ, ਉਹ ਦੇਖ ਹੀ ਨਹੀਂ ਰਿਹਾ, ਮਿਕਸ ਹੋਇਆ ਪਿਆ ਇਹਨਾਂ ਜੀ, ਸਮਝ ਨਹੀਂ ਆ ਰਹੀ ਕਿੱਥੇ ਗਿਆ ਕਿੱਥੇ ਨਹੀਂ। ਪਤਾ ਨਹੀਂ ਅੱਖ ਨਿਖਰ ਗਈ ਉਹਦੀ, ਅੱਖ ਸਾਫ਼ ਹੋ ਰਹੀ ਸੀਗੀ, ਟੀਰਾ ਜਿਹਾ ਨਹੀਂ ਹੁੰਦਾ ਉਹ ਸੀਗਾ ਇੱਕ ਮੰਡਲਾ। ਛੇਲੇ ਆਪਣੇ ਪਤੰਗ ਉਡਾਈ ਜਾਂਦੇ ਆ, ਕਬੂਤਰਾਂ ਵੱਲ ਕੋਈ ਧਿਆਨ ਨਹੀਂ। ਹੈਂ ਓਏ, kabuter ਗਾਇਬ ਹੋਈ ਜਾਂਦੇ ਆ, ਤੁਹਾਨੂੰ ਪਤਾ ਹੀ ਨਹੀਂ ਕੁਛ। ਕਿਹੜਾ ਲੈ ਗਿਆ? ਬਾਈ ਜੀ ਨੂੰ ਪਤੰਗਾਂ 'ਚ ਬਿਜੀ ਹੋਏ ਪਿਆ ਬਾਈ ਜੀ, ਨਿਗਾਹ ਨਹੀਂ ਰੱਖਦੇ ਕਬੂਤਰਾਂ ਦੀ ਹੁਣ। ਯਾਰ ਕਿੱਥੇ ਹੈਗਾ? ਹੋਰ ਦੱਸੋ ਬਾਈ, kabuter ਸਹੀ ਆ ਆਪਣੇ? ਠੀਕ ਆ ਤੁਹਾਨੂੰ ਲੱਗਦੇ ਆ ਦੇਖਣ ਨੂੰ? ਆਪਦੇ ਕਬੂਤਰਾਂ ਦਾ ਹਾਲ ਵੀ ਦੱਸੋ ਬਈ, ਸਾਡੇ ਤਾਂ ਠੀਕ ਨੇ ਮੈਨੂੰ ਲੱਗਦਾ। ਕਿੱਧਰ ਗਿਆ ਯਾਰ, ਬੱਚਾ ਹੀ ਨਹੀਂ ਦੇਖ ਰਿਹਾ। ਬੱਚੇ ਵੱਡੇ ਹੋ ਗਏ ਹੁਣ, ਡਾਣੇ ਸੀਗੇ। ਚਲੋ ਕੋਈ ਨਹੀਂ, ਦੇਖਦੇ ਆ। ਮਿਲ ਗਿਆ ਬਈ ਬੱਚਾ, ਇੱਧਰਲੇ ਖੁੱਡੇ 'ਚ ਸੀਗਾ ਆਹ ਵਾਲਾ। ਖੜ ਜਾ ਯਾਰ, ਹਿਲਦਾ ਹੀ ਬਹੁਤ ਹੈ ਇਹ, ਕੰਨੀਆਂ ਤੜਾ ਲੂਗਾ ਇਹ। ਚਲੋ ਕੋਈ ਨਹੀਂ, ਇਹਨੂੰ ਪਹਿਲਾਂ ਇਹਦੇ 'ਚ ਤਾੜੀਏ। ਆਹ ਵਾਲਾ ਬੱਚਾ ਸੀਗਾ ਬਾਈ, ਇਹ ਅੱਖ ਨਖੇਰ ਆ। ਕਿਹੜੀਆਂ ਅੱਖਾਂ ਦਾ ਬਣੂਗਾ, ਤੁਹਾਨੂੰ ਕਿਹੜੀਆਂ ਦਾ ਲੱਗਦਾ ਇਹ? ਚਲੋ ਕੋਈ ਨਹੀਂ। ਆਪਣਾ ਲਾਲ ਪੱਠਾ ਬਾਈ, ਤੁਸੀਂ ਇਹਨਾਂ ਦੀਆਂ ਕੰਪਨੀਆਂ ਵੀ ਦੱਸ ਸਕਦੇ ਹੋ ਜੇ ਤੁਹਾਨੂੰ ਪਤਾ ਹੈ ਤਾਂ। ਵੈਸੇ ਕੋਈ ਡੀਲੈਕਸ ਕਹਿ ਦਿੰਦਾ ਬਈ, ਕੋਈ ਕਿਹੜੀ ਕਹਿ ਦਿੰਦਾ, ਪਤਾ ਨਹੀਂ ਚੱਲ ਰਿਹਾ ਕਿੰਨੇ ਦਿਨਾਂ ਤੋਂ।
ਦੋ ਹੋਰ ਇਹ kabuter ਆਪਣੇ। ਆਹ ਲਾਲ ਚੀਨਾ ਜੀ, ਆਹ ਕਾਲ ਚੀਨਾ ਜੀ। ਤੂੰ ਕਿਹੜਾ ਓਏ?
ਲਾਲ।
ਇਹ ਕਾਲਾ। ਹੋਰ ਦੱਸੋ ਬਈ, ਆਪਣੇ ਨਿੱਕੇ ਨਿੱਕੇ ਵਲੋਗ ਆਇਆ ਕਰਨਗੇ ਐਂ ਕਬੂਤਰਾਂ ਦੇ, ਤੇ ਕਬੂਤਰਾਂ ਦੇ ਕੀ ਸਾਰੇ ਆਇਆ ਕਰਨਗੇ ਜਿਵੇਂ ਪਹਿਲਾਂ ਪਾਉਂਦੇ ਰਹੇ ਆ ਆਪਾਂ। ਤੇ ਐਦਾਂ ਦੇ ਘੈਂਟ ਘੈਂਟ ਵਲੋਗ ਦੇਖਣ ਲਈ ਆਪਾਂ ਨੂੰ ਉਹ ਕਰ ਦਿਓ ਬਈ comment, like, share, subscribe. Make sure ਵੀ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ ਬਈ, ਤਾਂ ਜੋ ਸਾਡੀ ਕੋਈ ਅਗਲੀ ਵੀਡੀਓ ਆਵੇ ਤੁਹਾਨੂੰ ਪਤਾ ਲੱਗ ਜੇ। ਤੇ ਆਪਣੀਆਂ ਵੀਡੀਓ ਸਾਰੀਆਂ ਹੀ ਇਹੀ ਹੋਣੀਆਂ, ਸਿੰਪਲ ਸੋਬਰ ਵਲੋਗ, ਜਿਹਨੂੰ ਕਿ raw ਵਲੋਗਿੰਗ ਵੀ ਕਿਹਾ ਜਾਂਦਾ। ਤਬਲੇ ਕਹਿ ਦੇ ਕਮੈਂਟ, ਕਮੈਂਟ ਕਰੋ।
ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਹਾਂ ਬਈ, ਹੁਣ ਤਬਲੇ ਨੇ ਵੀ ਕਹਿਤਾ, ਕਰਨਾ ਪੈਣਾ ਤੁਹਾਨੂੰ। ਪਤੰਗ ਚੈੱਕ ਕਰੋ, ਅਗਲਾ ਵਲੋਗ ਆਪਣਾ ਪਤੰਗਾਂ ਤੇ ਆਊਗਾ ਸ਼ਾਇਦ।
ਹੁਣ ਆਪਣਾ ਪੰਗਾ ਹੋ ਜਾਊਗਾ।
<laughs>